ਸਤਿ ਸ਼੍ਰੀ ਅਕਾਲ। ਇਸ ਟਾਈਮ ਫਿਰ ਤੁਸੀਂ ਜੁੜ ਚੁੱਕੇ ਹੋ ਪ੍ਰਾਈਮ ਖਬਰ ਦੇ ਨਾਲ। ਤੁਹਾਡੇ ਵਾਸਤੇ ਨਵੀਂ ਅਪਡੇਟ ਲੈ ਕੇ ਆਏ ਹਾਂ ਅੱਜ ਫਿਰ। ਗਰਲ ਸਕੂਲ ਦੇ ਬਾਹਰ ਜਿਹੜਾ ਛੁੱਟੀ ਦੇ ਟਾਈਮ ਸਾਰੀਆਂ ਸੰਸਥਾ ਔਰ ਟ੍ਰੈਫਿਕ ਵਾਲੇ ਪਹੁੰਚੇ ਨੇ, ਜਿਹੜੇ ਇੱਥੇ ਹੁੱਲੜਬਾਜੀ ਕਰਦੇ ਨੇ ਉਹਨਾਂ ਨੂੰ ਨੱਥ ਪਾਉਣ ਦੇ ਵਾਸਤੇ। ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਇੱਥੋਂ ਦੀਆਂ, ਕੀ ਕੁਝ ਹੁੰਦਾ ਸਕੂਲ ਦੇ ਛੁੱਟੀ ਦੇ ਟਾਈਮ।
ਦੇਖ ਰਹੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ ਵਰਡਿੰਗ ਜੋ ਕਿ ਆਪਣੇ ਮੋਟਰਸਾਈਕਲਾਂ ਤੇ ਲਿਖਾਈ ਹੋਈ ਹੈ। ਸਾਡੀ ਮਾਂ ਨੂੰ ਪੁੱਤ ਨਹੀਂ ਲੱਭਣੇ, ਤੈਨੂੰ ਯਾਰ ਬਥੇਰੇ। ਤੁਸੀਂ ਵਰਡਿੰਗ ਵੇਖੋ ਕਿ ਆਪਣੇ ਮੋਟਰਸਾਈਕਲ ਤੇ ਵਰਡਿੰਗ ਦੇਖੋ ਤੁਸੀਂ ਕਿੰਨੀ ਵਧੀਆ ਲਿਖਾਈ ਹੈ, ਜਿੰਦਾਬਾਦ ਬਾਪੂ, ਜੋ ਕਿ ਤੁਸੀਂ ਦੇਖ ਰਹੇ ਹੋ ਕਿ ਐਕਸ ਰੋਹਿਤ।
ਉਰੇ ਆ ਓਏ, ਉਰੇ ਆ, ਉਰੇ ਉਰੇ ਆ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਲਿਆ ਲੈ ਇਹਨੂੰ। ਬੁਲਾ ਲਾ ਬੁਲਾ ਲਾ ਬੁਲਾ ਲਾ ਉਹਨਾਂ ਨੂੰ।
ਜੀ ਬਾਈ ਜੀ, ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ ਜੋ ਕਿ ਤੁਸੀਂ ਵੈਨਾਂ ਲੈ ਕੇ ਜਾਂਦੇ ਹੋ ਜਾਂ ਵੈਨਾਂ ਦੇ ਵਿੱਚ ਕੀ ਪ੍ਰੋਬਲਮ ਆ ਰਹੀਆਂ ਨੇ?
ਵੀਰ ਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਬੱਚੇ ਜਿਹੜੇ ਮੰਡੀਰ ਆ, ਬਹੁਤ ਤੰਗ ਕਰਦੀ ਜੀ। ਇੱਥੇ ਸੱਤ ਅੱਠ ਅੱਠ ਜਣੇ ਦਾ ਕਾਫਲਾ ਬਣ ਕੇ ਇੱਥੇ ਆਣ ਕੇ ਅਹ, ਮਾਨੋ ਖੜ ਜਾਂਦੇ ਆ। ਜੇ ਅਸੀਂ ਰੋਕਦੇ ਆ ਤੇ ਅੱਗੋਂ ਗਲ ਨੂੰ ਆਉਂਦੇ ਜੀ। ਕੱਲੀ ਕੱਲੀ ਇੱਥੇ ਇਕੱਠ ਹੁੰਦਾ ਹੈ, ਅੱਗੋਂ ਜਾ ਕੇ ਜੀ ਜਦੋਂ ਕੱਲੇ ਕੱਲੇ ਹੋ ਜੀਦਾ, ਉੱਥੇ ਜਾ ਕੇ ਘੇਰ ਕੇ ਜੀ ਤੰਗ ਕਰਦੇ ਆ।
ਅੱਛਾ, ਕਿੱਥੇ ਜੀ ਕਰਕੇ ਮਤਲਬ ਤੁਹਾਡੇ ਰੂਟ ਤੇ ਜਾ ਕੇ ਘੇਰ?
ਹਾਂਜੀ ਹਾਂਜੀ, ਮ- ਰੂਟ ਤੇ ਮੰਨ ਲਓ ਇੱਥੇ ਰੋਕਦੇ ਆ, ਅੱਗੇ ਰੂਟ ਤੇ ਜਾ ਕੇ ਫਿਰ ਕੱਲੇ ਕੱਲੇ ਨੂੰ ਚਾਰ ਚਾਰ ਜਣੇ ਮੋਟਰਸਾਈਕਲ ਅੱਗੇ ਪਿੱਛੇ ਲਾਉਂਦੇ ਆ ਜੀ, ਬਹੁਤ ਤੰਗ ਕਰਦੇ ਆ। ਅਸੀਂ ਤਾਂ ਬੜੇ ਪਰੇਸ਼ਾਨ ਆ ਇਹਨਾਂ ਮੰਡੀਰ ਤੋਂ। ਅੱਜ ਬੜਾ ਅੱਜ ਜਿਹੜਾ ਇਹਨਾਂ ਉਪਰਾਲਾ ਕੀਤਾ, ਬਹੁਤ ਵਧੀਆ ਲੱਗਾ ਜੀ।
ਤੁਸੀਂ ਦੇਖ ਰਹੇ ਹੋ ਜੋ ਕਿ ਸੰਸਥਾਵਾਂ ਵੱਲੋਂ ਪਹੁੰਚ ਕੇ ਵਹੀਕਲਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ ਹੈ, ਜੋ ਕਿ ਪਰੇਸ਼ਾਨੀਆਂ ਇਹਨਾਂ ਨੂੰ।
ਵਾਸਤੇ ਇੱਥੇ ਆਉਂਦੇ। ਇਸ ਕਰਕੇ ਤਕਰੀਬਨ ਅ ਵਿੱਚੋਂ ਚਾਰ ਪੰਜ ਦਿਨ ਦੀ ਜਿਹੜੀ ਡਿਊਟੀ ਹੈ, ਇਹ ਆਨੰਦਪੁਰ ਸਾਹਿਬ ਪੈਣ ਕਰਕੇ ਸਟਾਫ ਜਿਹੜਾ ਸਾਰਾ ਸੀ ਉਹ ਆਨੰਦਪੁਰ ਸਾਹਿਬ ਡਿਊਟੀ ਚਲ ਗਏ ਸੀ। ਉਹਦੇ ਕਰਕੇ ਵਿੱਚੋਂ ਪੰਜ ਚਾਰ ਦਿਨ ਇਸ ਗੱਲ ਦਾ ਡਿਲੇ ਪੈ ਗਿਆ ਕਿ ਅਸੀਂ ਨਹੀਂ ਆ ਸਕੇ, ਕਿਉਂਕਿ ਜਿਹੜਾ ਸਟਾਫ ਹੈ ਸਾਰਾ ਜਿਹੜਾ ਆਨੰਦਪੁਰ ਸਾਹਿਬ ਡਿਊਟੀ ਗਿਆ ਸੀ। ਨਹੀਂ ਤਾਂ ਤਕਰੀਬਨ ਅਸੀਂ ਇੱਥੇ ਜਿਹੜਾ ਛੁੱਟੀ ਹੋਣ ਦੇ ਟਾਈਮ ਜਾਂ ਸਕੂਲ ਲੱਗਣ ਦੇ ਟਾਈਮ ਇੱਥੇ ਹੀ ਆਪਦੇ ਸਟਾਫ ਨੂੰ ਲੈ ਕੇ ਹਾਜ਼ਰ ਹੁੰਦੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਾ ਹੋਵੇ ਕਿ ਕਿ ਬੱਚਿਆਂ ਨੂੰ ਪਰੇਸ਼ਾਨੀ ਆਵੇ। ਤੇ ਅਸੀਂ ਜਿਹੜੇ ਸਤਨਾਮ ਥਿੰਦੀ ਸਮਾਜ ਸੇਵੀ ਨੇ, ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਨਾਲ ਸਾਡਾ ਸਾਥ ਦਿੱਤਾ, ਕਿਉਂਕਿ ਸਟਾਫ ਦੀ ਘਾਟ ਹੋਣ ਕਰਕੇ ਨਾ, ਕਿਉਂਕਿ ਇਹਨਾਂ ਨੂੰ ਕਵਰ ਕਰਨਾ ਜਿਹੜਾ ਬਹੁਤ ਮੁਸ਼ਕਲ ਸੀ। ਜਿਹੜੇ ਲੜਕੇ ਨੇ, ਜਿਹੜੇ ਅਵਾਰਾਗਰਦੀ ਕਰਨ ਵਾਲੇ ਤੇ ਹੁੱਲੜਬਾਜ਼ੀ ਕਰਨ ਵਾਲੇ, ਉਹ ਸਾਨੂੰ ਦੇਖ ਕੇ ਪਿੱਛੇ ਮੁੜ ਜਾਂਦੇ ਆ। ਤੇ ਇਸ ਕਰਕੇ ਜਦੋਂ ਹੁਣ ਅਸੀਂ ਅਲੱਗ-ਅਲੱਗ ਖੜੇ ਆ ਤੇ ਹੁਣ ਉਹਨਾਂ ਨੂੰ ਪਤਾ ਲੱਗ ਜਾਣਾ। ਅੱਜ ਤੁਸੀਂ ਦੇਖਿਆ ਹੀ ਹੋਣਾ ਵੀ ਕੋਈ ਵੀ ਇਦਾਂ ਦਾ ਹੁੱਲੜਬਾਜ਼ੀ ਕਰਨ ਵਾਲਾ ਜਾਂ ਇਦਾਂ ਦੀ ਅਵਾਰਾਗਰਦੀ ਕਰਨ ਵਾਲਾ ਕੋਈ ਵੀ ਲੜਕਾ ਇੱਥੇ ਨਹੀਂ ਹੈ।
ਇੱਕ ਵੈਨ ਵਾਲੇ ਵੱਲੋਂ ਇਹ ਕਿਹਾ ਗਿਆ ਡਰਾਈਵਰਾਂ ਵੱਲੋਂ ਵੀ ਉਹ ਕਹਿੰਦੇ ਜਦੋਂ ਇੱਥੇ ਧੁ- ਝੁੰਡ ਮੁੰਡਿਆਂ ਦਾ ਬਣਿਆ ਹੁੰਦਾ, ਜਦੋਂ ਅਸੀਂ ਰੋਕਦੇ ਹਾਂ, ਇੱਥੋਂ ਤੱਕ ਚਲੇ ਜਾਂਦੇ ਨੇ, ਸਾਨੂੰ ਗੱਡੀਆਂ ਰਾਹ 'ਚ ਰੋਕ ਕੇ ਬੜਾ ਪਰੇਸ਼ਾਨ ਕਰਦੇ ਨੇ।
ਹੁਣ ਗੱਲ ਹੈ ਨਾ ਜੀ, ਜਿਹੜੀਆਂ ਇੱਥੋਂ ਗੱਡੀਆਂ ਚਲੀਆਂ ਜਾਂਦੀਆਂ ਨੇ ਜਾਂ ਰਸਤੇ ਦੇ ਵਿੱਚ ਕਰਦੇ ਆ ਇਦਾਂ ਦਾ, ਤੇ ਜਿਸ ਤਰ੍ਹਾਂ ਆਪਣੇ ਸਤਨਾਮ ਸਿੰਘ ਜੀ ਸਮਾਜ ਸੇਵੀ ਵਾਲੇ, ਸੇਵਾ ਵਾਲੇ ਹੈਗੇ ਆ, ਉਹਨਾਂ ਕੋਲੇ ਸ਼ਿਕਾਇਤ ਪਹੁੰਚੀ ਸੀ, ਤਾਂ ਹੀ ਉਹ ਅੱਜ ਇੱਥੇ ਪਹੁੰਚੇ ਆ। ਪਰ ਇਹ ਜਿਹੜਾ ਵੈਨਾਂ ਵਾਲਿਆਂ ਨੂੰ ਰਸਤੇ 'ਚ ਰੋਕਦੇ ਆ, ਜਾਂ ਤਾਂ ਉਹਨਾਂ ਦੇ ਕੋਈ ਵਹੀਕਲ ਦਾ ਨੰਬਰ ਨੋਟ ਕੀਤਾ ਜਾਵੇ ਜਾਂ ਉਹਨਾਂ ਦੀ ਕੋਈ ਫੋਟੋ ਖਿੱਚੀ ਜਾਵੇ, ਜਿਹਦੇ ਤੋਂ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਜਿਹੜੇ ਲੜਕੇ ਨੇ ਉਹ ਕਿਹੜੇ ਪਿੰਡ ਦੇ ਨੇ ਜਾਂ ਜਿਹੜਾ ਵਹੀਕਲ ਹੈ ਉਹ ਕਿਹਦਾ ਹੈ। ਫਿਰ ਹੀ ਆਪਾਂ ਹੱਲ ਕਰ ਸਕਦੇ ਹਾਂ।
ਇੱਕ ਇਹ ਵੇਖਣ ਨੂੰ ਜਦੋਂ ਵੀ ਇੱਕ ਕੱਲ ਭਵਨ ਦੇ ਵਿੱਚ ਇਕੱਠ ਹੋਇਆ ਸੀ, ਉਹ ਕਹਿੰਦੇ ਜਦੋਂ ਅਸੀਂ ਫੋਨ ਕਰਨੇ ਆ, ਇੱਕੋ ਪ੍ਰਸ਼ਾਸਨ ਗੱਲ ਕਹਿੰਦਾ ਸਟਾਫ ਘੱਟ ਹੈ, ਸਟਾਫ ਘੱਟ ਹੈ, ਸਟਾਫ ਘੱਟ ਹੈ।
ਸਟਾਫ ਦੇ ਸਰ ਪਤਾ ਹੀ ਹੈ ਤੁਹਾਨੂੰ ਕਿ ਸਟਾਫ ਜਿਹੜਾ, ਜਿਸ ਤਰ੍ਹਾਂ ਆਪਾਂ ਮੰਨ ਲਓ ਟ੍ਰੈਫਿਕ ਸਟਾਫ ਦੇ ਵਿੱਚ ਜਿੱਥੇ ਤਾਂ ਅਸੀਂ ਮੰਨ ਲਓ ਪੰਦਰਾਂ ਬੰਦੇ ਹੁੰਦੇ ਸੀ, ਅੱਜ ਅਸੀਂ ਚਾਰ ਬੰਦੇ ਹਾਂ ਜੀ। ਇੱਕ ਮੈਂ ਆ ਜੀ, ਇੱਕ ਮੇਰੇ ਨਾਲ ਥਾਣੇਦਾਰ ਸਾਹਿਬ ਨੇ, ਦੋ ਮੇਰੇ ਨਾਲ ਲੇਡੀਜ਼ ਨੇ, ਕਿਉਂਕਿ ਸਕੂਲ ਦਾ ਟਾਈਮ ਜਦੋਂ ਛੁੱਟੀ ਟਾਈਮ ਹੁੰਦਾ ਹੈ, ਬਾਹਮਣੀ ਚੁੰਗੀ ਵੀ ਬਹੁਤ ਰਸ਼ ਪੈਂਦਾ ਹੈ। ਇਸ ਕਰਕੇ ਸਾਨੂੰ ਉੱਧਰ ਵੀ ਜਿਹੜਾ ਹੈ ਨਾ ਇੱਕ ਸਟਾਫ ਮੈਂਬਰ ਲਾਉਣਾ ਜਿਹੜਾ ਜ਼ਰੂਰੀ ਬਣ ਜਾਂਦਾ ਹੈ।
ਨਹੀਂ, ਇਹ ਕਹਿਣੇ ਚਾਹੁੰਦੇ ਜਦੋਂ ਥਾਣੇ ਵੀ ਅਸੀਂ ਫੋਨ ਕਰਦੇ ਹਾਂ, ਚੋਰ ਕੋਈ ਫੜ ਲੈਂਦੇ ਆ ਜਾਂ ਕੋਈ ਵੀ ਹੁੰਦਾ ਸੀ, ਥਾਣੇ 'ਚ ਵੀ ਇਹੋ ਹੀ ਗੱਲ ਕਹੀ ਜਾਂਦੀ ਵੀ ਫੋਰਸ ਬੜੀ ਘੱਟ ਹੈ।
ਚਲੋ ਜੀ ਮੈਂ ਗੱਲ ਹੈ ਨਾ ਜੀ, ਅੱਜ ਕੱਲ ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਰਿਟਾਇਰਮੈਂਟ ਹੋਣ ਦੇ ਨਾਲ ਨਾਲ ਨਾ ਜਿਹੜੀ ਫੋਰਸ ਹੈ, ਫੋਰਸ ਦੀ ਕਮੀ ਤਾਂ ਜ਼ਰੂਰ ਆ ਰਹੀ ਹੈ।
ਉਹ ਅਸੀਂ ਇਹ ਪ੍ਰਸ਼ਾਸਨ ਨੂੰ ਅਸੀਂ ਵੀ ਮੰਗ ਕਰਦੇ ਹਾਂ ਮੀਡੀਆ ਵਾਲੇ ਵੀ ਜਿਹੜੀ ਇਹ ਵੱਧ ਤੋਂ ਵੱਧ ਜਿਹੜੀ ਥਾਣਿਆਂ ਦੇ ਵਿੱਚ ਜਿਹੜੀ ਇਹ ਫੋਰਸ ਵਧਾਈ ਜਾਵੇ, ਜਿਹੜੀ ਕਿ ਇੱਥੇ ਰਿਟਾਇਰਮੈਂਟ ਜਿਹੜੀ ਇਸ ਸਾਲ ਦੇ ਵਿੱਚ ਬਹੁਤ ਨੇ।
ਹਾਂਜੀ ਬਾਬਾ ਜੀ, ਅੱਜ ਤੁਸੀਂ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਪਹੁੰਚੇ ਹੋ ਤੇ ਤੁਹਾਡਾ ਕੀ ਮਕਸਦ ਹੈ ਅੱਜ ਜੋ ਤੁਹਾਡੇ ਵੱਲੋਂ ਅੱਜ ਪੂਰੀ ਡਿਊਟੀ ਦਿੱਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕ ਮੀਟਿੰਗ ਹੋਈ ਸੀ ਸ਼ਿਵ ਭਵਨ ਦੇ ਵਿੱਚ। ਸ਼ਿਵ ਭਵਨ ਦੇ ਮੀਟਿੰਗ ਦੇ ਵਿੱਚ ਇੱਕ ਮੇਰੇ ਵੀਰ ਨੇ, ਜੋਗਾ ਸਿੰਘ ਨੇ ਇੱਕ ਸਮੱਸਿਆ ਉਠਾਈ ਸੀ। ਇਸ ਤੋਂ ਪਹਿਲਾਂ ਹੀ ਵੈਸੇ ਅਸੀਂ ਇੱਥੇ ਕੰਮ ਕੀਤਾ ਵੀ ਕੁੜੀਆਂ ਸਕੂਲ ਕੋਲ ਬਹੁਤ ਅਹ, ਮੰਡੀਰ ਬਹੁਤ ਤੰਗ ਕਰਦੀ ਹੈ। ਸਾਡੀ ਇੱਕ ਮਨ ਚੱਲਿਆਂ ਨੂੰ ਉਹ ਮੰਡੀਰ ਨੂੰ ਇੱਕ ਬੇਨਤੀ ਹੈ ਵੀ ਅੱਜ ਅਸੀਂ ਸਾਰੇ ਵੀਰ ਜੁੜਿਆ ਤੇ ਪਿਆਰ ਨਾਲ ਸਾਰਿਆਂ ਨੂੰ ਕਹਿ ਰਹੇ ਹਾਂ, ਇਹ ਸਾਰੀਆਂ ਹੀ ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਪਰਿਵਾਰਾਂ ਦੀਆਂ ਬੇਟੀਆਂ ਨੇ। ਜੇਕਰ ਇਹਨਾਂ ਧੀਆਂ ਨੂੰ ਤਕਲੀਫ ਆਈ ਤਾਂ ਪਹਿਲਾਂ ਸਾਨੂੰ ਆਈ। ਇਹ ਇੱਕ ਪੰਜਾਬ ਦਾ ਧਰਤੀ ਹੈ ਜਿੱਥੇ ਬਹੁਤ ਸ਼ਾਂਤ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਨਾਲ ਹੀ ਅਸੀਂ ਰਿਪਰੈਜ਼ੈਂਟ ਕਰਨੇ ਆ ਖਾਲਸਾ ਰਾਜ ਨੂੰ। ਖਾਲਸਾ ਰਾਜ ਦੇ ਵਿੱਚ ਧੀਆਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਸੀ ਤੇ ਅਸੀਂ ਉਹਨਾਂ ਧੀਆਂ ਦੀ ਰਾਖੀ ਲਈ ਅੱਜ ਖੜੇ ਆ। ਮੇਰੀ ਇੱਕ ਵੈਨ ਵਾਲੇ ਵੀਰ ਨਾਲ ਗੱਲ ਹੋਈ ਹੈ। ਮੇਰਾ ਵੀਰ ਕਹਿੰਦਾ ਵੀ ਦੋ ਤਿੰਨ ਦਿਨ ਤੋਂ ਸਾਨੂੰ ਕੁਝ ਅਹ, ਗੁੰਡੇ ਅਨਸਰ ਬੜਾ ਤੰਗ ਕਰ ਰਹੇ ਨੇ। ਅੱਜ ਉਹ ਵੀਰ ਨੂੰ ਅਸੀਂ ਨੰਬਰ ਵੀ ਦੇ ਆਏ ਆ। ਤੇ ਦੂਜੀ ਗੱਲ ਹੈ ਵੀ ਗੁੰਡੇ ਅਨਸਰਾਂ ਨੂੰ ਸਾਡੀ ਇੱਕ ਚੇਤਾਵਨੀ ਹੈ ਵੀ ਇਹ ਏਰੀਆ ਛੱਡ ਦਿਓ, ਸਾਡੀਆਂ ਧੀਆਂ ਦਾ ਏਰੀਆ ਹੈ। ਜੇ ਤੁਸੀਂ ਨਾ ਛੱਡਿਆ ਤੇ ਫਿਰ ਡਾਂਗ ਨਾ ਚੜਾਵਾਂਗੇ। ਬਾਕੀ ਬਹੁਤ ਖੁਸ਼ੀ ਅੱਜ ਵੀ ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਬਾਕੀ ਸਮਾਜ ਸੇਵਾ ਸੰਸਥਾਵਾਂ ਨੂੰ, ਜਿਹੜੇ ਵੀ ਮੇਰੇ ਵੀਰ ਸੇਵਾ ਕਰਨੇ ਚਾਹੁੰਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਆਪਾਂ ਇਸ ਪੰਜਾਬ ਦੀ ਧਰਤੀ ਨੂੰ, ਇਹਨਾਂ ਧੀਆਂ ਨੂੰ, ਧੀਆਂ ਦੀ ਰਾਖੀ ਲਈ ਅੱਗੇ ਆਈਏ ਤੇ ਇਹ ਪਰਿਵਾਰ ਆਪਣੇ ਪਰਿਵਾਰ ਸੰਭਾਲੀਏ। ਸਭ ਤੋਂ ਵੱਡੀ ਸਮਾਜ ਸੇਵਾ ਹੈ ਵੀ ਇਹ ਧੀਆਂ ਸੇਫ ਸਾਡੇ ਘਰਾਂ 'ਚ ਪਹੁੰਚ ਜਾਣ। ਬਸ ਇਹੀ ਮੇਰੀ ਅਪੀਲ ਹੈ ਸਾਰੇ ਜਲਾਲਾਬਾਦ ਵਾਸੀਆਂ ਨੂੰ, ਆਓ ਰਲ ਮਿਲ ਕਰਕੇ ਆਪਾਂ ਇੱਕ ਸੋਹਣੇ ਪੰਜਾਬ ਦੀ ਸਿਰਜਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।